ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਇਸ ਖਾਸ ਪ੍ਰੋਗਰਾਮ ਦੇ ਵਿੱਚ ਦਿਨ ਭਰ ਦੀਆਂ ਸੁਰਖੀਆਂ ਦੇ ਉੱਤੇ ਚਰਚਾ ਕੀਤੀ ਜਾਣੀ ਹੈ। ਵਿਚਾਰਾਂ ਦੀ ਸਾਂਝ ਪਾਉਣ ਦੇ ਲਈ ਮੇਰੇ ਸਹਿਯੋਗੀ ਵਿਵੇਕ ਕੁਮਾਰ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਰਹਿਣਗੇ। ਵਿਵੇਕ ਜੀ, ਸਵਾਲ ਕਈ ਨੇ, ਸੁਰਖੀਆਂ ਕਈ ਨੇ, ਇਹਨਾਂ ਤੇ ਆਪਾਂ ਵਾਰੋ-ਵਾਰੀ ਨਜ਼ਰ ਮਾਰਾਂਗੇ ਤੇ ਸਭ ਤੋਂ ਪਹਿਲੀ ਜਿਹੜੀ ਸੁਰਖੀ ਹੈ ਉਹਦੇ ਤੇ ਧਿਆਨ ਦੇਣਾ ਬੜਾ ਜ਼ਰੂਰੀ ਹੈ।
ਜੀ। ਹੂੰ
ਕਹਿੰਦੇ ਜੀ ਮਾਨਯੋਗ highcourt ਦੇ ਕੋਲ ਇੱਕ ਪਟੀਸ਼ਨ ਪਹੁੰਚੀ ਜਿਹਦੇ 'ਚ ਕਥਿਤ ਤੌਰ ਤੇ ਖੁਲਾਸਾ ਹੋਇਆ ਹੈ ਕਿ ਪੰਜਾਬ ਸਰਕਾਰ ਸਰਕਾਰੀ ਬੱਸਾਂ ਦੀ ਦੁਰਵਰਤੋਂ ਕਰ ਰਹੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਬਹੁਤ ਕੁਝ ਹੋਇਆ ਉਹ ਪਟੀਸ਼ਨ ਨੂੰ ਲੈ ਕੇ ਮਾਨਯੋਗ highcourt ਦੇ ਵਿੱਚ, ਤੇ ਉਸ ਤੋਂ ਬਾਅਦ ਵਿੱਚ ਪੰਜਾਬ ਸਰਕਾਰ ਨੂੰ ਪੂਰੇ ਮਾਮਲੇ ਨੂੰ ਲੈ ਕੇ ਝਾੜ ਪਈ ਹੈ।
ਹੂੰ
ਕੀ ਹੈ ਪੂਰਾ ਮਾਮਲਾ ਇਹ, ਮਾੜੀ ਜਿਹੀ ਜਾਣਕਾਰੀ ਦਿਓ ਜੀ।
ਹੂੰ ਜੇਂਦਰ, ਜੇਕਰ ਆਪਾਂ ਅਕਤੂਬਰ ਤੋਂ ਅੰਦਾਜ਼ਾ ਲਾਣਾ ਸ਼ੁਰੂ ਕਰੀਏ, ਹੈ ਨਾ, ਕਿਉਂਕਿ ਮੈਨੂੰ ਅਕਤੂਬਰ ਤੋਂ ਯਾਦ ਹੈ ਜ਼ਿਆਦਾਤਰ ਜਿੱਥੇ ਕਿ ਉਸ ਤੋਂ ਬਾਅਦ ਇੱਕ ਟ੍ਰੈਂਡ ਚੱਲ ਪਿਆ ਪੰਜਾਬ ਦੇ ਵਿੱਚ, ਖਾਸ ਕਰਕੇ ਸੱਤਾ ਧਿਰ ਵਾਲੀ ਆਮ ਆਦਮੀ ਪਾਰਟੀ ਦਾ, ਕਿ ਹਰ ਐਤਵਾਰ ਨੂੰ ਇੱਕ ਪ੍ਰੋਗਰਾਮ ਰੱਖੋ।
ਜੀ ਹੂੰ
ਇਸ ਦਾ ਜ਼ਿਕਰ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕੀਤਾ ਕਿ ਮੈਂ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਕਹਿ ਕੇ ਰੱਖਿਆ ਕਿ ਸਾਰੇ ਦਿਨ ਤੁਹਾਡੇ, ਛੇ ਦੇ ਹਫ਼ਤੇ ਦੇ ਛੇ ਦਿਨ ਤੁਹਾਡੇ ਤੇ ਸੱਤਵਾਂ ਦਿਨ ਮੇਰਾ।
ਜੀ ਹੂੰ
ਕਹਿੰਦੇ ਪੰਜਾਬ ਆਓ, ਆ ਕੇ ਆਪਾਂ ਇੱਥੇ ਪ੍ਰੋਗਰਾਮ ਕਰਾਂਗੇ, ਲੋਕਾਂ ਨੂੰ ਖੁਸ਼ਖਬਰੀਆਂ ਜਿਹੜੀਆਂ ਨੇ ਉਹ ਦਵਾਂਗੇ।
ਹੂੰ
ਸਭ ਤੋਂ ਪਹਿਲਾਂ ਆ ਕੇ ਦੇਖੀਏ ਤੇ ਪਟਿਆਲਾ ਦੇ ਵਿੱਚ ਦੋ ਅਕਤੂਬਰ ਨੂੰ ਇੱਕ ਵੱਡਾ ਸਮਾਗਮ ਕੀਤਾ ਗਿਆ ਕਿ ਪੰਜ ਸੌ ਪੰਜਾਹ ਕਰੋੜ ਰੁਪਏ ਦੀਆਂ ਜਿਹੜੀਆਂ ਨੇ ਸਿਹਤ ਸਹੂਲਤਾਂ ਆ ਉਹ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਦਿੱਤੀਆਂ ਜਾਣਗੀਆਂ।
ਜੀ ਹੂੰ
ਇੱਕ ਕੋਈ ਨਵੀਂ ਉਹਨਾਂ ਨੇ ਓ ਪੀ ਡੀ ਦਾ ਇਨੋਗ੍ਰੇਸ਼ਨ ਕੀਤਾ ਸੀਗਾ ਪਟਿਆਲਾ ਦੇ ਵਿੱਚ।
ਬਿਲਕੁਲ
ਸੋ ਉਸ ਤੋਂ ਬਾਅਦ ਅਗਲੇ ਹਫਤੇ ਫਿਰ ਗੁਰਦਾਸਪੁਰ 'ਚ ਪ੍ਰੋਗਰਾਮ ਰੱਖ ਲਿਆ। ਉਸ ਤੋਂ ਅਗਲੇ ਹਫਤੇ ਐਤਵਾਰ ਨੂੰ, ਐਤਵਾਰ ਦੀ ਐਤਵਾਰ ਨਾ ਬਠਿੰਡੇ ਦੇ ਵਿੱਚ ਰੱਖ ਲਿਆ, ਉੱਥੇ ਕਿਸੇ ਹੋਰ ਸਕੀਮ ਦੀ ਸ਼ੁਰੂਆਤ ਕਰਤੀ।
ਹੂੰ
ਫਿਰ ਹੁਸ਼ਿਆਰਪੁਰ 'ਚ ਰੱਖ ਲਿਆ, ਉੱਥੇ ਕੋਈ ਹੋਰ ਸਕੀਮ ਦੀ ਸ਼ੁਰੂਆਤ ਕਰ ਲਈ। ਫਿਰ ਇੱਦਾਂ ਕਰਕੇ ਮਤਲਬ ਉਹਨਾਂ ਦੇ ਵੱਲੋਂ ਕਈ ਪ੍ਰੋਗਰਾਮ ਜਿਹੜੇ ਨੇ ਅੱਜ ਤੱਕ ਕੀਤੇ ਜਾ ਰਹੇ ਨੇ।
ਜੀ।
ਆਪਾਂ ਪਿਛਲੇ ਸ਼ਨੀਵਾਰ ਐਤਵਾਰ ਦੀ ਗੱਲ ਕਰ ਲੈਂਦੇ ਹਾਂ ਕਿ ਵਿਧਾਨ ਸਭਾ ਸੈਸ਼ਨ ਪਹਿਲਾ ਦਿਨ ਸੀਗਾ, ਇੱਕ ਤਰੀਕ ਨੂੰ ਵਿਧਾਨ ਸਭਾ ਸੈਸ਼ਨ ਸੀ, ਉਸ ਤੋਂ ਬਾਅਦ ਦੋ ਤੇ ਤਿੰਨ ਤਰੀਕ ਨੂੰ ਸ਼ਨੀਵਾਰ ਤੇ ਐਤਵਾਰ ਸੀ।
ਹੂੰ ਜੀ
ਦੋ ਦਿਨ ਦੇ ਦੌਰੇ ਦੇ ਉੱਤੇ ਅਰਵਿੰਦ ਕੇਜਰੀਵਾਲ ਹੋਰੀ ਪੰਜਾਬ ਸੀਗੇ। ਸੋ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ, ਫਿਰ ਹੋਰ ਕਈ ਉਦਘਾਟਨ ਕੀਤੇ ਇੱਥੇ ਆ ਕੇ ਪੰਜਾਬ ਦੇ ਵਿੱਚ, ਮੁਹੱਲਾ ਕਲੀਨਿਕਾਂ ਦੇ ਉਦਘਾਟਨ ਕੀਤੇ, ਹੈ ਨਾ, ਤੇ ਵਪਾਰ ਤੇ ਸਰਕਾਰ ਮਿਲਣੀ ਦੇ ਵਿੱਚ ਸ਼ਾਮਿਲ ਹੋਏ।
ਹਾਂਜੀ ਬਿਲਕੁਲ
ਸੋ ਇਸ ਤਰੀਕੇ ਦੇ ਜਿਹੜੇ ਇਵੈਂਟਸ ਨੇ ਉਹ ਰੱਖੇ ਜਾ ਰਹੇ ਨੇ। ਇਹ ਪਹਿਲਾਂ ਵੀ ਵਿਵਾਦ ਬਣਿਆ ਸੀਗਾ ਕਿ ਜਿਹੜੇ ਇਵੈਂਟਸ ਨੇ ਸਿਰਫ ਲੋਕ ਸਭਾ ਹਲਕਿਆਂ ਦੇ ਵਿੱਚ ਕਿਉਂ ਕੀਤੇ ਜਾ ਰਹੇ ਨੇ।
ਹੂੰ
ਪਟਿਆਲਾ ਲੋਕ ਸਭਾ ਹਲਕਾ, ਲੁਧਿਆਣਾ ਲੋਕ ਸਭਾ ਹਲਕਾ, ਬਠਿੰਡਾ ਲੋਕ ਸਭਾ ਹਲਕਾ, ਗੁਰਦਾਸਪੁਰ ਲੋਕ ਸਭਾ ਹਲਕਾ, ਹੁਸ਼ਿਆਰਪੁਰ ਲੋਕ ਸਭਾ ਹਲਕਾ, ਜਲੰਧਰ ਲੋਕ ਸਭਾ ਹਲਕਾ, ਹਨਾ।
ਜੀ
ਸੋ ਉਹ ਤੋਂ ਵਿਵਾਦ ਤੋਂ ਬਾਅਦ ਹੁਣ ਇੱਕ ਜਿਹੜੇ ਪੰਜਾਬ ਦੇ ਵਿੱਚ ਆਰ ਟੀ ਆਈ, ਜਿਹੜਾ ਰਾਈਟ ਟੂ ਇਨਫੋਰਮੇਸ਼ਨ ਜਿਹੜੀ ਹੈ ਇੱਕ, ਜਿਹਦੇ ਰਾਹੀਂ ਇਨਫੋਰਮੇਸ਼ਨ ਲੈਂਦੇ ਨੇ ਕਿ ਸਰਕਾਰ ਨੇ ਕੁਝ ਕੀਤਾ, ਕਿੰਨਾ ਖਰਚਾ ਆਇਆ, ਕੀ ਬਜਟ ਸੀ, ਹਨਾ।
ਹੂੰ ਦੇ ਜੀ ਹੂੰ
ਉਹ ਐਕਟਿਵਿਸਟ ਨੇ ਮਾਨਿਕ ਗੋਇਲ ਹੁਣੀ ਕਾਫੀ ਚਰਚਾਵਾਂ ਦੇ ਵਿੱਚ ਸੀਗੇ, ਕਿਉਂਕਿ ਹੁਣ ਥੋੜੇ ਦਿਨ ਪਹਿਲਾਂ ਉਹਨਾਂ ਦਾ ਟਵਿੱਟਰ ਜਿਹੜਾ ਆ ਉਹ ਬੰਦ ਕਰਤਾ ਗਿਆ ਸੀ।
ਜੀ ਹੂੰ
ਹਾਲਾਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੇ ਸੋਸ਼ਲ ਮੀਡੀਆ ਜਿਹੜੇ ਅਕਾਊਂਟਸ ਨੇ ਉਹ ਬੰਦ ਕਰ ਦਿੱਤੇ ਗਏ ਸੀਗੇ।
ਹੈਂਡਲ ਜੀ। ਹੂੰ
ਤੇ ਲਗਾਤਾਰ ਉਹ ਆਪਣੀਆਂ ਚਰਚਾਵਾਂ 'ਤੇ ਇਸ ਕਰਕੇ ਰਹਿੰਦੇ ਨੇ ਕਿਉਂਕਿ ਉਹ ਕੋਈ ਨਾ ਕੋਈ ਨਵੇਂ ਖੁਲਾਸੇ ਨਿਤ ਦਿਨ ਜਿਹੜਾ ਨੇ ਉਹ ਕਰਦੇ ਰਹਿੰਦੇ ਨੇ। ਸੋ ਬਠਿੰਡਾ ਰੈਲੀ ਦੇ ਵਿੱਚ ਜਦੋਂ ਜਹਾਜ਼ ਆਇਆ ਸੀ, ਕਹਿੰਦੇ ਕਿ ਜਹਾਜ਼ ਦੇ ਰਾਹੀਂ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਲੈ ਕੇ ਆਏ ਸੀਗੇ, ਤੇ ਉਹ ਲੈ ਕੇ ਆ ਗਏ।
ਜੀ।
ਫਿਰ ਕਹਿੰਦੇ ਚਿੱਠਾ ਆ ਪੂਰਾ ਹਫ਼ਤੇ ਬਾਅਦ ਕਿ ਇਸ ਜਹਾਜ਼ ਦੇ ਵਿੱਚ ਇੰਨੇ ਕਰੋੜ ਦਾ ਖਰਚਾ ਆਇਆ ਸੀਗਾ, ਹੈਲੀਕਾਪਟਰ ਸੀ ਤਾਂ ਫਿਰ ਆਪਣਾ ਪ੍ਰਾਈਵੇਟ ਜੈਟ ਕਰਾਉਣ ਦੀ ਕੀ ਲੋੜ ਸੀਗੀ।
ਹੂੰ ਬਿਲਕੁਲ।
ਸੋ ਇਸ ਤਰੀਕੇ ਦੇ ਨਾਲ ਉਹ ਹਮੇਸ਼ਾ ਸਵਾਲ ਚੱਕਦੇ ਰਹਿੰਦੇ ਨੇ। ਸੋ ਉਹਨਾਂ ਨੇ ਇੱਕ ਪਟੀਸ਼ਨ ਭੇਜੀ highcourt ਦੇ ਵਿੱਚ ਕਿ ਪੰਜਾਬ ਸਰਕਾਰ ਪਹਿਲੀ ਗੱਲ ਤਾਂ ਲੋਕ ਸਭਾ ਇਲਾਕਿਆਂ ਦੇ ਵਿੱਚ ਜਾ ਕੇ ਜਿਹੜੀਆਂ ਰੈਲੀਆਂ ਕਰ ਰਹੀ ਹੈ ਉਹਨੂੰ ਦੇ ਰਹੀ ਹੈ ਕਿ ਆਪਾਂ ਲੋਕਾਂ ਦੀਆਂ ਸਕੀਮਾਂ ਦਾ ਉਦਘਾਟਨ ਕਰ ਰਹੇ ਹਾਂ, ਪਰ ਕਹਿੰਦੇ ਹਾਂ ਕਹਿੰਦੇ ਪਰ ਉਹ ਲੋਕਾਂ ਦੀਆਂ ਸਕੀਮਾਂ ਤਾਂ ਕਰ ਹੀ ਰਹੀ ਹੈ, ਉਹਦੀਆਂ ਘੱਟ ਤੇ ਇੱਕ ਚੋਣ ਪ੍ਰਚਾਰ ਜ਼ਿਆਦਾ ਲੱਗ ਰਿਹਾ।
ਹੂੰ ਬਿਲਕੁਲ, ਉਹਦਾ ਨਾਮ ਦੇ ਕੇ। ਹੂੰ ਬਿਲਕੁਲ।
ਕਹਿੰਦੇ ਉਹਦੇ ਵਿੱਚ ਬੱਸਾਂ ਭਰ ਕੇ ਲੋਕ ਆਉਂਦੇ ਨੇ, ਵਰਕਰ ਆਉਂਦੇ ਨੇ।
ਹੂੰ
ਜੇ ਕਹਿੰਦੇ ਰੈਲੀ ਬਠਿੰਡੇ ਹੋ ਰਹੀ ਹੈ ਜਾਂ ਪਟਿਆਲੇ ਹੋ ਰਹੀ ਹੈ ਤੇ ਕਹਿੰਦੇ ਗੁਰਦਾਸਪੁਰ ਤੋਂ ਵੀ ਵਰਕਰ ਪਹੁੰਚ ਰਹੇ ਨੇ, ਅੰਮ੍ਰਿਤਸਰ ਤੋਂ, ਤਰਨਤਾਰਨ ਤੋਂ, ਕਹਿੰਦੇ ਹਰ ਪਾਸਿਓਂ ਡਿਊਟੀਆਂ ਲਗਾਈਆਂ ਜਾਂਦੀਆਂ ਬਕਾਇਦਾ ਅਫਸਰਾਂ ਦੀਆਂ ਕਿ ਭਾਈ ਤੁਸੀਂ ਜਿਹੜਾ ਇਹ ਸਾਰੀ ਮੇਨਟੇਨੈਂਸ ਕਰਕੇ ਰੱਖਣੀ ਹੈ, ਉੱਥੋਂ ਇੱਕ ਲਿਸਟ ਤਿਆਰ ਕਰੋ, ਵਰਕਰਾਂ ਦੀ ਲਿਸਟ ਤਿਆਰ ਕਰੋ।
ਜੀ। ਹੂੰ
ਫਿਰ ਉਹਨਾਂ ਨੂੰ ਕਹਿੰਦੇ ਇੱਕ ਰੋਡਵੇਜ਼ ਦੀ ਬੱਸ ਦੇ ਵਿੱਚ ਬਿਠਾ ਕੇ ਪੀਆਰਟੀਸੀ ਦੀਆਂ ਬੱਸਾਂ ਦੀ ਬਕਾਇਦਾ ਕਹਿੰਦੇ ਜ਼ਿੰਮੇਵਾਰੀ ਲਗਾਈ ਜਾਂਦੀ ਹੈ।
ਹੂੰ
ਉਹ ਬੱਸਾਂ ਇੱਕ ਦਿਨ ਪਹਿਲਾਂ ਹੀ ਆਕਿਊਪਾਈਡ ਹੋ ਜਾਂਦੀਆਂ ਨੇ, ਉਹ ਪਹਿਲਾਂ ਇੱਕ ਰਾਤ ਪਹਿਲਾਂ ਹੀ ਜਿਹੜੀਆਂ ਨੇ ਬੱਸ ਅੱਡੇ ਤੋਂ ਕੱਢ ਕੇ ਥਾਂ ਆਪਣੀਆਂ ਆਪਣੀਆਂ ਥਾਵਾਂ 'ਤੇ ਭੇਜ ਦਿੱਤੀਆਂ ਜਾਂਦੀਆਂ ਨੇ।
ਜੀ।
ਦੂਸਰੇ ਦਿਨ ਉਹਦੇ ਵਿੱਚ ਸਵਾਰੀਆਂ ਲੱਦੀਆਂ ਜਾਂਦੀਆਂ ਨੇ, ਸਮਾਗਮ 'ਚ ਲਿਆਇਆ ਜਾਂਦਾ ਆ, ਉਸ ਤੋਂ ਬਾਅਦ ਫਿਰ ਸ਼ਾਮ ਨੂੰ ਛੱਡ ਕੇ ਆਉਂਦੀਆਂ ਨੇ ਲੋਕਾਂ ਨੂੰ, ਤੇ ਫਿਰ ਤੀਸਰੇ ਦਿਨ ਜਾ ਕੇ ਜਿਹੜਾ ਆ ਉਹ ਅੱਡਿਆਂ ਦੇ ਵਿੱਚ ਦਾਖਲ ਹੁੰਦੀਆਂ ਨੇ ਸ਼ਾਮ ਤੱਕ।
ਹੂੰ ਜੀ। ਹੂੰ
ਤੇ ਕਹਿੰਦੇ ਫਿਰ ਉਸ ਤੋਂ ਬਾਅਦ ਤਿੰਨ ਦਿਨ ਤੱਕ ਜਿਹੜਾ ਇੱਕ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਆ।
ਬਿਲਕੁਲ।
ਤੇ ਕਹਿੰਦੇ ਉੱਥੇ ਜਿਹੜਾ ਫਿਰ ਇੱਕ ਹੋਰ ਚੀਜ਼ ਉਹਨਾਂ ਨੇ ਵਿੱਚ ਮੈਂਸ਼ਨ ਕੀਤੀ ਹੈ ਕਿ ਜਿਹੜੀਆਂ ਇਸ ਵਿੱਚ ਖਾਣਾ ਖਿਲਾਇਆ ਜਾਂਦਾ ਆ, ਕਹਿੰਦੇ ਉਹ ਵੀ ਪੰਜਾਬ ਸਰਕਾਰ ਆਪਦੇ ਖਾਤੇ 'ਚੋਂ ਨਹੀਂ ਖਿਲਾਉਂਦੀ, ਉਹਦੇ ਵਿੱਚ ਵੀ ਫੂਡ ਜਿਹੜਾ ਸੇ ਫੂਡ ਐਂਡ supply safety ਹੈ ਨਾ ਵਿਭਾਗ ਜਿਹੜਾ ਆ ਉਹਦਾ ਖਰਚਾ ਹੁੰਦਾ ਸਾਰਾ, ਉਹਦੀ ਜ਼ਿੰਮੇਵਾਰੀ ਲਗਾਈ ਜਾਂਦੀ ਹੈ ਕਿ ਇੰਨੇ ਹਜ਼ਾਰ ਲੋਕਾਂ ਨੂੰ ਖਾਣਾ ਖਿਲਾਉਣਾ, ਇੰਨੇ ਹਜ਼ਾਰ ਲੋਕਾਂ ਨੂੰ ਤੁਸੀਂ ਦੇਖ ਰੇਖ ਕਰਨੀ ਹੈ, ਇੰਨੇ ਹਜ਼ਾਰ ਪਾਣੀ ਦੀਆਂ ਬੋਤਲਾਂ, ਜੋ ਵੀ ਖਰਚਾ ਉੱਥੇ ਖਾਣ ਪੀਣ ਦਾ ਉਹ ਸਾਰਾ ਉੱਥੇ ਲਗਾਇਆ ਜਾਂਦਾ।
ਜੀ। Food and ਸਪਲਾਈ ਵਿਭਾਗ। ਹੂੰ
ਸੋ ਇਹ ਪਟੀਸ਼ਨ ਪਾਈ ਗਈ ਜਿਸ ਦੇ ਵਿੱਚ ਉਹਨਾਂ ਨੇ ਕਾਗਜ਼ ਇੰਨੇ ਤਗੜੇ ਤਿਆਰ ਕਰਕੇ ਦਿੱਤੇ ਸੀਗੇ ਕਿ ਕਹਿੰਦੇ ਟੈਂਟ ਦਿੱਲੀ ਤੋਂ ਆਉਂਦਾ, ਬੱਸਾਂ ਪੰਜਾਬ ਦੀਆਂ ਯੂਜ਼ ਕੀਤੀਆਂ ਜਾਂਦੀਆਂ ਨੇ, ਪ੍ਰਾਈਵੇਟ ਬੱਸਾਂ ਇੰਨੇ ਪਰਸੈਂਟ ਹੁੰਦੀਆਂ ਨੇ, ਉਹਦੇ ਵਿੱਚ ਇੱਕ ਪਰਸੈਂਟ ਮਤਲਬ ਕਹਿੰਦੇ ਕਿ ਪ੍ਰਾਈਵੇਟ ਬੱਸਾਂ ਨੇ, ਨੜਿਨਵੇਂ ਪਰਸੈਂਟ ਸਰਕਾਰੀ ਬੱਸਾਂ ਪੀਆਰਟੀਸੀ ਦੀਆਂ, ਪਨਬੱਸ ਦੀਆਂ ਬੱਸਾਂ ਦਾ ਇਸਤੇਮਾਲ ਕੀਤਾ ਜਾਂਦਾ।
ਜੀ। ਹੂੰ ਅੱਛਾ ਜੀ। ਹੂੰ ਜੀ।
ਉਹਨਾਂ ਨੇ ਬਕਾਇਦਾ ਡਰਾਈਵਰਾਂ ਦੇ ਨਾਮ, ਡਰਾਈਵਰਾਂ ਦੇ ਨੰਬਰ, ਬੱਸਾਂ ਦੇ ਨੰਬਰ, ਕਿਹੜੇ ਕਿੱਥੇ ਇਵੈਂਟ ਸੀਗਾ, ਕਿੰਨਾ ਖਰਚਾ ਆਇਆ, ਕਿੰਨੀਆਂ ਪੰਜਾਬ ਦੀਆਂ ਬੱਸਾਂ ਜਿਹੜੀਆਂ ਨੇ ਉਹਦੇ ਵਿੱਚ ਲੱਗੀਆਂ, ਕਿਹੜੇ ਡਿਪੂ ਦੀਆਂ ਸਭ ਤੋਂ ਜ਼ਿਆਦਾ ਸੀ, ਕਿਹੜੇ ਡਿਪੂ ਦੀਆਂ ਸਭ ਤੋਂ ਘੱਟ ਸੀ, ਕਿੰਨੇ ਡਰਾਈਵਰ ਲਗਾਏ ਗਏ, ਕਿਹੜੇ ਅਫਸਰਾਂ ਦੀ ਡਿਊਟੀ ਲਗਾਈ ਗਈ, ਕਿਹੜੇ ਡਰਾਈਵਰ ਪਹੁੰਚੇ, ਕਿੰਨੇ ਬੰਦੇ ਆਏ ਉੱਥੇ ਲਿਆਂਦੇ ਗਏ ਬਾਹਰੋਂ, ਮਤਲਬ ਜਿਹੜੇ ਵਰਕਰ ਸੀਗੇ ਉਹਨਾਂ ਦੇ ਲਈ ਕਿੰਨੇ ਬੰਦੇ ਆਏ ਉੱਥੇ, ਕਿੰਨੇ ਆਮ ਲੋਕ ਪਹੁੰਚੇ, ਇਸ ਤੋਂ ਇਲਾਵਾ ਖਾਣੇ ਦੇ ਉੱਤੇ ਕਿੰਨਾ ਖਰਚਾ ਹੋਇਆ, ਕਿੱਥੋਂ ਆਇਆ ਸਾਰਾ ਖਾਣਾ।
ਹੂੰ ਜੀ। ਹੂੰ ਜੀ। ਹੂੰ ਹਾਂਜੀ। ਜੀ। ਜੀ। ਹੂੰ ਜੀ।
ਤੇ ਇਹ ਸਾਰਾ ਉਹਨਾਂ ਨੇ ਇੱਕ ਆਰ ਟੀ ਆਈ ਪਾਈ ਤੇ ਉਹ ਜਿਹੜੀ ਹੈ highcourt ਪੰਜਾਬ ਹਰਿਆਣਾ ਦੇ highcourt ਦੇ ਵਿੱਚ ਪਾਈ। ਤੇ ਉਸ ਤੋਂ ਬਾਅਦ ਅੱਜ ਜਦੋਂ ਉਸ ਪਟੀਸ਼ਨ ਦੇ ਉੱਤੇ ਸੁਣਵਾਈ ਹੋਈ ਤੇ ਪੰਜਾਬ ਸਰਕਾਰ ਦੇ ਏਜੀ ਪਹੁੰਚੇ।
ਜੀ।
ਉਹ ਕਹਿੰਦੇ ਜੀ ਦੇਖੋ ਮਾਨਿਕ ਗੋਇਲ ਦੀ ਆਦਤ ਹੈ ਹਮੇਸ਼ਾ ਇਹ ਵਿਵਾਦ ਜਿਹੜਾ ਨੇ ਇਕੱਠਾ ਕਰਦੇ ਨੇ ਤੇ ਆਪਣੀ ਪਬਲਿਸਿਟੀ ਦੇ ਲਈ ਜਿਹੜਾ ਨੇ ਇਸ ਤਰੀਕੇ ਦੀਆਂ ਕਾਢਾਂ ਕੱਢਦੇ ਨੇ।
ਹੂੰ
ਤੇ ਉੱਥੇ ਜਿਹੜੀ ਫਿਰ ਝਾੜ ਪਈ, ਆਪਾਂ ਝਾੜ ਦੀ ਗੱਲ ਕਰ ਰਹੇ ਹਾਂ, ਤੇ ਸੁਪਰੀਮ ਮਾਫ ਕਰਨਾ highcourt ਦੇ ਜੱਜ ਨੇ ਕਿਹਾ ਕਿ ਚਲੋ ਠੀਕ ਹੈ, ਆਪਾਂ ਇਹਨਾਂ ਦੀ ਪਟੀਸ਼ਨ ਨੂੰ ਇੱਥੇ ਡਿਕਲਾਈਨ ਕਰ ਦਿੰਦੇ ਹਾਂ, ਮਤਲਬ ਇਹਨਾਂ ਦੀ ਪਟੀਸ਼ਨ ਨੂੰ ਇੱਥੇ ਹੀ ਰੱਦ ਕਰ ਦਿੰਦੇ ਹਾਂ।
ਜੀ ਹਾਂਜੀ
ਜੋ ਫੈਕਟਸ ਨੇ, ਜੋ ਇਹਨਾਂ ਨੇ ਆંકੜੇ ਲਗਾ ਕੇ ਦਿੱਤੇ ਨੇ, ਜੋ ਇਹਨਾਂ ਨੇ ਕਾਗਜ਼ ਲਗਾ ਕੇ ਦਿੱਤੇ ਨੇ, ਇਹਦੇ ਵਿੱਚ ਜ਼ਿਆਦਾਤਰ ਆਰਟੀਆਈਆਂ ਨੇ ਜਿਹੜੀਆਂ ਤੁਸੀਂ ਖੁਦ ਪਾਈਆਂ ਨੇ। ਕਹਿੰਦੇ ਦਿੱਲੀ ਤੋਂ ਟੈਂਟਾਂ ਦਾ ਤੁਹਾਡਾ ਇਹ ਸਾਰਾ ਕੁਝ ਜੋ ਵੀ ਹੈ, ਕਹਿੰਦੇ ਠੀਕ ਹੈ, ਅਸੀਂ ਇਹਨਾਂ ਦੀ ਪਟੀਸ਼ਨ ਜਿਹੜੀ ਹੈ ਉਹ ਡਿਕਲਾਈਨ ਕਰਦੇ ਹਾਂ, ਤੁਸੀਂ ਤੁਹਾਨੂੰ ਹੁਣ ਅਸੀਂ ਸੋ ਮੋਟੋ ਨੋਟਿਸ ਜਿਹੜਾ ਆ ਉਹ ਇਸ਼ੂ ਕਰ ਰਹੇ ਹਾਂ ਤੇ ਸਾਨੂੰ ਅਗਲੀ ਚੌਵੀ ਤਰੀਕ ਨੂੰ, ਚੌਥੇ ਮਹੀਨੇ, ਮਤਲਬ ਅਗਲੇ ਮਹੀਨੇ ਦੀ ਚੌਵੀ ਤਰੀਕ ਨੂੰ ਆ ਕੇ ਜਵਾਬ ਦਾਖਲ ਕਰ ਦਿਓ ਕਿ ਤੁਸੀਂ ਬੱਸਾਂ ਦਾ ਜਿਹੜਾ ਆ ਉਹ ਇਸਤੇਮਾਲ ਕਿਉਂ ਕਰ ਰਹੇ ਹੋ, ਜੇ ਕਰ ਰਹੇ ਹੋ ਤਾਂ ਤੁਸੀਂ ਕਿੰਨੇ ਪੈਸੇ ਜਿਹੜਾ ਨੇ ਉਹ ਪੇ ਕਰ ਰਹੇ ਹੋ।
ਜੀ ਹਾਂਜੀ ਜੀ
ਸੋ ਮਾਨਿਕ ਗੋਇਲ ਉਹਨਾਂ ਨੇ ਇਹ ਵੀ ਕਿਹਾ ਕਿ ਇੱਕ ਬਜਟ ਪੂਰਾ ਜਿਹੜਾ ਤਿਆਰ ਕੀਤਾ ਜਾਵੇ ਕਿ ਸਰਕਾਰੀ ਸਕੀਮਾਂ ਦੇ ਕਹਿਣ ਦੇ ਉੱਤੇ ਕਿੰਨਾ ਖਰਚਾ ਜਿਹੜਾ ਉਹ ਕਰ ਰਹੀ ਆ, ਉਹਦਾ ਖਰਚਾ ਜਿਹੜਾ ਭਰਪਾਈ ਹੈ ਉਹ ਪੰਜਾਬ ਸਰਕਾਰ ਦੇ ਖਜ਼ਾਨੇ ਚੋਂ ਨਹੀਂ ਬਲਕਿ ਪਾਰਟੀ ਫੰਡ ਦੇ ਖਜ਼ਾਨੇ ਦੇ ਵਿੱਚੋਂ ਜਿਹੜਾ ਹੋਵੇ।
ਹਾਂਜੀ ਹੂੰ ਪਾਰਟੀ ਫੰਡ, ਹਾਂ ਬਿਲਕੁਲ ਜੀ, ਲੌਜੀਕਲ।
ਜੀ ਕਹਿ ਰਹੇ ਸੀ ਕੁਛ?
ਹੂੰ
ਹਾਂ, ਤੇ ਦੇਖੋ ਇੰਦਰ, ਇਹ ਬਣਦਾ ਵੀ ਹੈ ਕਿ ਦੇਖੋ, ਕਿਉਂਕਿ ਤੁਸੀਂ ਕਹਿ ਕੇ ਆਏ ਹੋ ਕਿ ਅਸੀਂ ਆਹ ਆਹ ਸਹੂਲਤਾਂ ਦਾਂਗੇ, ਉਹ ਉਸ ਵੇਲੇ ਕਿਸੇ ਸਰਕਾਰ ਨੇ ਜਿਹੜਾ ਆ ਉਹ ਵਾਅਦਾ ਨਹੀਂ ਕੀਤਾ ਸੀ, ਉਸ ਵੇਲੇ ਇੱਕ ਪਾਰਟੀ ਨੇ ਵਾਅਦਾ ਕੀਤਾ ਸੀ, ਠੀਕ ਹੈ।
ਹੂੰ ਜੀ ਪਾਰਟੀ ਨੇ ਵਾਅਦਾ ਕੀਤਾ ਸੀ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਜੇ ਉਹ ਪਾਰਟੀ ਨੇ ਵਾਅਦਾ ਕੀਤਾ ਸੀ ਤੇ ਫਿਰ ਉਹ ਪਾਰਟੀ ਹੀ ਸਕੀਮਾਂ ਦੇ ਰਹੀ ਆ, ਉਹ ਕੋਈ ਗਵਰਨਮੈਂਟ ਸਕੀਮਾਂ ਨਹੀਂ ਦੇ ਰਹੀ ਹੈਗੀ।
ਹੂੰ ਹੂੰ ਹੂੰ
ਉਹ ਪਾਰਟੀ ਨੇ ਸਕੀਮਾਂ ਦਿੱਤੀਆਂ, ਪਰ ਉਹ ਇਸ ਵੇਲੇ ਸੱਤਾ ਦੇ ਵਿੱਚ ਬੈਠੀ ਹੋਈ ਇੰਨੀ ਕੁ ਕਾਬਲ ਹੈ ਉਹਦੇ ਕੋਲ, ਜਿਹੜਾ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਹਰਾ ਪੈਨ ਹੈ, ਬਿਲਕੁਲ ਹੁਣ ਉਹਨਾਂ ਦੇ ਕੋਲ ਉਹ ਹਰਾ ਪੈਨ ਹੈ, ਸੋ ਹਰਾ ਪੈਨ ਯੂਜ਼ ਕਰ ਰਹੇ ਨੇ।
ਹੂੰ
ਸੋ ਜਿਹੜੀਆਂ ਸਕੀਮਾਂ ਜਿਹੜੀਆਂ ਲਾਂਚ ਵੀ ਹੋਣੀਆਂ ਹੈ, ਕੀ ਇਹ ਇੱਕ ਚੰਡੀਗੜ੍ਹ ਦੇ ਵਿੱਚ ਛੋਟਾ ਜਿਹਾ ਇਵੈਂਟ ਕਰਕੇ ਨਹੀਂ ਹੋ ਸਕਦੀਆਂ?
ਬਿਲਕੁਲ।
ਆਪਾਂ ਬਹੁਤ ਸਾਰੀਆਂ ਦੇਖਦੇ ਹਾਂ ਕਿ ਜਦੋਂ ਕਰੋਨਾ ਦਾ, ਦਾ ਸਮਾਂ ਚੱਲਿਆ ਸੀ ਕਿ ਉਸ ਵੇਲੇ ਇਨੋਗ੍ਰੇਸ਼ਨਸ ਨਹੀਂ ਹੋਈਆਂ ਸੀਗੀਆਂ, ਕਿ ਉਸ ਵੇਲੇ ਨਹੀਂ ਚੱਲ, ਹਾਂ ਉਸ ਵੇਲੇ ਸਭ ਕੁਝ ਹੋਇਆ ਸੀਗਾ।
ਹੂੰ ਆਨਲਾਈਨ ਸਭ ਕੁਝ ਜੀ।
ਸੋ ਕਹਿੰਦੇ ਕਿ ਪਟਿਆਲੇ ਦਾ ਜਦੋਂ ਰੇਲ ਬੱਸ ਅੱਡਾ ਵੀ ਨਵਾਂ, ਹਾਲਾਂਕਿ ਵਿਵਾਦਾਂ ਦੇ ਵਿੱਚ ਉਹ ਹਜੇ ਵੀ ਹੈ, ਲੋਕ ਕਹਿੰਦੇ ਕਿ ਪੁਰਾਣਾ ਜਦ ਵਧੀਆ ਸੀਗਾ ਤੁਸੀਂ ਨਵਾਂ ਕਿਉਂ ਬਣਾਇਆ, ਨਵਾਂ ਤੁਸੀਂ ਸ਼ਹਿਰ ਦੇ ਵਿੱਚ ਬਣਾ ਤਾਂ ਟ੍ਰੈਫਿਕ ਜ਼ਿਆਦਾ ਲੱਗਦੀ ਆ, ਉਹਦੇ ਵਿੱਚ ਕਿ ਜਾਮ ਜ਼ਿਆਦਾ ਲੱਗਣ ਲੱਗ ਗਏ, ਫਿਰ ਉਹ ਇਨਫਰਾਸਟ੍ਰਕਚਰ ਨੂੰ ਲੈ ਕੇ ਕਾਫੀ ਸਵਾਲ ਉੱਠਦੇ ਨੇ।
ਹੂੰ ਬਿਲਕੁਲ ਹੈਗਾ ਜੀ। ਹੂੰ ਜੀ
ਸੋ ਕਹਿੰਦੇ ਉਹਦੀ ਇਨੋਗ੍ਰੇਸ਼ਨ ਹੀ ਬਹੁਤ ਧੂਮ ਧੜਾਕੇ ਨਾਲ ਕੀਤੀ। ਕਹਿੰਦੇ ਜਾ ਕੇ ਮੁੱਖ ਮੰਤਰੀ ਸਾਹਿਬ ਆਪਣੇ ਘਰੋਂ ਇੱਕ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਬਟਨ ਦੱਬ ਕੇ ਵੀ ਜਿਹੜਾ ਕਹਿੰਦੇ ਉਹ ਇਨੋਗ੍ਰੇਸ਼ਨ ਕਰ ਸਕਦੇ ਸੀਗੇ।
ਬਿਲਕੁਲ।
ਸੋ ਬਿਲਕੁਲ ਸਹੀ ਗੱਲਾਂ ਨੇ ਕਿ ਜੇ ਪੰਜ ਸੌ ਪੰਜਾਹ ਕਰੋੜ ਦੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਸਕੀਮ ਦੇ ਰਹੇ ਹਾਂ, ਤੇ ਉਸ ਇਵੈਂਟ 'ਚ ਹੀ ਤੁਸੀਂ ਕਰੋੜ ਰੁਪਈਆ ਜਿਹੜਾ ਨੇ ਉਹ ਫੂਕ ਦਿੰਦੇ ਹੋ।
ਹੂੰ ਹਸਪਤਾਲ ਵੇਲੇ ਵੀ ਇਹੀ ਗੱਲ ਕਹੀ ਸੀ ਨਾ ਵਿਰੋਧੀ, ਕਹਿੰਦੇ ਕਿ ਦੋ ਕਮਰਿਆਂ ਦਾ ਉਦਘਾਟਨ ਕਰਨ ਵਾਸਤੇ ਦਿੱਲੀ ਤੋਂ ਤੁਸੀਂ ਕਨਵੀਨਰ ਬੁਲਾ ਰਹੇ ਹੋ ਵੀ ਪ੍ਰਾਈਵੇਟ ਜੈਟ ਦੇ ਵਿੱਚ।
ਹੂੰ ਬਿਲਕੁਲ। ਸੋ ਚਲੋ ਉਹ ਜਿਹੜੇ ਨੇ ਉਹ ਆਪਣਾ ਚਾਹੇ ਸੁਪਰੀਮੋ ਬੁਲਾਣ, ਚਾਹੇ ਕਨਵੀਨਰ ਬੁਲਾਣ, ਚਾਹੇ ਪ੍ਰਧਾਨ ਮੰਤਰੀ ਨੂੰ ਬੁਲਾਣ, ਚਾਹੇ ਰਾਸ਼ਟਰਪਤੀ ਨੂੰ ਬੁਲਾਣ, ਚਾਹੇ ਬਾਹਰੋਂ ਬੁਲਾਣ, ਉਹਨਾਂ ਦੀ ਕਾਲ ਹੈ, ਉਹਨਾਂ ਦਾ ਟੇਕ ਹੈ ਉਹ।
ਹੂੰ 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 ਬਿਲਕੁਲ।
ਪਰ ਜੋ ਖਰਚਾ ਇੱਥੇ ਹੋ ਰਿਹਾ, ਮੇਰਾ ਸਵਾਲ ਉਹੀ ਹੈ ਕਿ ਜਦੋਂ ਫਿਰ ਉਹ ਪਾਰਟੀ ਫੰਡ ਦੇ ਵਿੱਚੋਂ ਕਿਉਂ ਨਹੀਂ ਜਾਂਦਾ? ਦੇਖੋ, ਲੋਕ ਆਉਂਦੇ ਨੇ, ਲੋਕ ਪਹਿਲਾਂ ਵੀ ਆਉਂਦੇ ਸੀ, ਲੋਕ ਰੈਲੀਆਂ 'ਚ ਵੀ ਆਉਂਦੇ ਨੇ, ਲੋਕ ਜਿਹੜੇ ਵਰਕਰ ਤੁਹਾਡੇ ਨੇ ਉਹ ਪਹੁੰਚਣਗੇ ਪਹੁੰਚਣਗੇ, ਉਹਨਾਂ ਨੂੰ ਮੈਟਰ ਨਹੀਂ ਹੈ ਕਿ ਤੁਹਾਡਾ ਉੱਥੇ ਖਾਣ ਨੂੰ ਮਿਲੇਗਾ, ਕੀ ਮਿਲੇਗਾ, ਉਹ ਆਪਣੇ ਇੱਕ ਨੇਤਾ ਦੇ ਪਿੱਛੇ ਜਿਹੜਾ ਨੇ ਝੰਡਾ ਚੁੱਕ ਕੇ ਜਾਂਦੇ ਨੇ।
ਹੂੰ ਡੈਫੀਨੇਟਲੀ, ਹਾਂ। ਹੂੰ ਬਿਲਕੁਲ।
ਬੇਸਿਕਲੀ ਤਾਂ ਇਹੀ ਗੱਲ ਹੈ ਨਾ ਜੋ ਆਪਾਂ ਨੋਟ ਵੀ ਕਰਦੇ ਹਾਂ।
ਹੂੰ ਜੀ।
ਸੋ ਉਸ ਤੋਂ ਬਾਅਦ ਜਿਹੜੇ ਹੁਣ ਖਰਚੇ ਹੋ ਰਹੇ ਨੇ, ਸੋ ਮਾਣਿਕ ਗੋਇਲ ਉਹਨਾਂ ਨੇ ਇੱਕ ਹੋਰ ਪਹਿਲਾਂ ਵੀ ਪਟੀਸ਼ਨ ਪਾਈ ਸੀਗੀ, ਉਹਦੇ ਵਿੱਚੋਂ ਕੱਢ ਕੇ ਲੈ ਕੇ ਆਏ ਸੀ ਤੱਥ ਕਿ ਸੀਐਮ ਆਫਿਸ ਦੇ ਵਿੱਚ ਚਾਹ ਪਕੌੜਿਆਂ ਦਾ ਇੰਨਾ ਖਰਚਾ ਆਉਂਦਾ, ਸੀਐਮ ਹਾਊਸ ਦੇ ਵਿੱਚ ਚਾਹ ਪਕੌੜਿਆਂ ਦਾ ਇੰਨਾ ਖਰਚਾ ਆਉਂਦਾ। ਸੋ ਇਸ ਤਰੀਕੇ ਦੀਆਂ ਜਦੋਂ ਪਟੀਸ਼ਨਾਂ ਪੈਂਦੀਆਂ ਨੇ, ਫਿਰ ਉਸ ਤੋਂ ਬਾਅਦ ਫਿਰ ਆਪਾਂ ਬਜਟ ਦੇ ਉੱਤੇ ਆਉਂਦੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਕਰਜ਼ੇ ਦੀ ਗੱਲ ਕਰਦੇ ਹਾਂ। ਸੋ ਐਵੇਂ ਨਹੀਂ ਕਿ ਜਦੋਂ ਕਹਿੰਦੇ ਕਿ ਤੋਂ ਪੰਜ ਸਾਲ ਪਹਿਲਾਂ ਵਾਲਿਆਂ ਨੇ ਕਹਿੰਦੇ ਕਰਜ਼ਾ ਚੜ੍ਹਾ ਰੱਖਿਆ ਸਾਡੇ ਤੇ ਜ਼ਿਆਦਾ, ਪਰ ਪੰਜ ਸੌ ਜਿਹੜੇ ਪੰਜ ਸਾਲ ਪਹਿਲਾਂ ਤੁਹਾਡੇ ਤੋਂ ਰਾਜ ਕਰਕੇ ਗਏ ਨੇ, ਉਹਨਾਂ ਨੇ ਤਾਂ ਪੰਜ ਸਾਲ ਦੇ ਕਾਰਜਕਾਲ ਦੇ ਵਿੱਚ ਹੀ ਉਨਾ ਕੁ ਲੋਨ ਚੱਕਿਆ ਸੀ ਜਿੰਨਾ ਤੁਸੀਂ ਦੋ ਸਾਲਾਂ 'ਚ ਚੱਕ ਲਿਆ।
ਹੂੰ ਬਿਲਕੁਲ, ਉਹਦੇ ਨਾਲ ਵੀ ਪੂਰਾ ਵੱਧ ਹੀ ਹੋ ਸਕਦਾ।
ਭੋਰਾ ਵੱਧ ਹੈ ਇਹਨਾਂ ਦਾ, ਤਿਹੱਤਰ ਚੁਹੱਤਰ ਹਜ਼ਾਰ ਕਰੋੜ ਦਾ ਲੋਨ ਜਿਹੜਾ ਇਹਨਾਂ ਨੇ ਦੋ ਸਾਲਾਂ 'ਚ ਚੱਕ ਲਿਆ, ਉਹਨਾਂ ਨੇ ਪੂਰਾ ਪੰਜ ਸਾਲ ਦੇ ਟੈਨਿਓਰ ਦੇ ਵਿੱਚ ਹੀ ਸੱਤਰ ਕਰੋੜ ਰੁਪਈਆ ਚੱਕ ਸੱਤਰ ਹਜ਼ਾਰ ਕਰੋੜ ਸੱਤਰ ਹਜ਼ਾਰ ਕਰੋੜ ਚੱਕਿਆ ਸੀਗਾ।
ਸੱਤਰ ਹਜ਼ਾਰ ਕਰੋੜ ਜੀ। ਹੂੰ
ਸੋ ਉਤੋਂ ਤਾਂ ਉਤੋਂ ਤਾਂ ਅੱਗੇ ਹੀ ਚਲਾ ਗਿਆ ਨਾ। ਸੋ ਜਿਸ ਹਿਸਾਬ ਦੇ ਨਾਲ ਚੱਲ ਰਹੇ ਨੇ, ਉਦੋਂ ਤੱਕ ਡੇਢ ਦੋ ਸੌ ਕਰੋੜ ਜਿਹੜਾ ਆ ਕਰ ਜਾਣਗੇ ਪੂਰਾ, ਦੋ ਡੇਢ ਸੌ ਸੌ ਨਹੀਂ, ਉਹ ਤੋਂ ਜ਼ਿਆਦਾ ਹੀ ਕਰ ਜਾਣਗੇ।
ਬਿਲਕੁਲ। ਹੂੰ ਬਿਲਕੁਲ। ਪ੍ਰਤਾਪ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਵੀ ਅੱਜ ਇਹ ਗੱਲ ਆਖੀ ਹੈ, ਮੈਂ ਸੁਣੀ ਸੀ, ਉਹ ਕਹਿੰਦੇ ਵੀ ਜਿੰਨਾ ਅਸੀਂ ਕਰਜ਼ਾ ਚੁੱਕਿਆ ਸੀ ਓਨਾ ਇਹਨਾਂ ਨੇ ਦੋ ਸਾਲਾਂ 'ਚ ਚੱਕ ਲਿਆ।
ਹੂੰ
ਤੇ ਪਹਿਲੀ ਗੱਲ ਉਹ ਕਹਿੰਦੇ ਪੰਜ ਸਾਲ ਪੂਰੇ ਕਰਦੇ ਨਹੀਂ, ਜੇ ਇਹਨਾਂ ਦੀ ਸਰਕਾਰ ਪੰਜ ਸਾਲ ਪੂਰੇ ਕਰ ਗਈ ਤਾਂ ਕਹਿੰਦੇ ਪੰਜਾਬ ਨੂੰ ਇਹਨਾਂ ਨੇ ਐਸੀ ਸਥਿਤੀ ਦੇ ਵਿੱਚ ਧੱਕ ਦੇਣਾ ਜਿਹਦੇ ਵਿੱਚੋਂ ਬਾਹਰ ਨਿਕਲਣਾ ਮੁਸ਼ਕਲ ਹੋ ਜਾਏਗਾ, ਲੋਕਾਂ ਦੇ ਘਰ ਤੱਕ ਵਿਕ ਜਾਣੇ।
ਹੂੰ
ਤੇ ਨਾਲ ਇੱਕ ਗੱਲ ਹੋਰ ਵੀ ਉਹਨਾਂ ਨੇ ਆਖੀ ਕਿ ਆਮ ਆਦਮੀ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਕਹਿੰਦੇ ਹੁੰਦੇ ਸੀ ਕਿ ਜਦੋਂ ਸਾਡੀ ਸਰਕਾਰ ਆਏਗੀ ਅਸੀਂ ਜਿਹੜਾ ਪੰਜਾਹ ਸੱਠ ਹਜ਼ਾਰ ਪੰਜਾਹ ਸੱਠ ਹਜ਼ਾਰ ਕਰੋੜ ਜਿਹੜਾ ਅਸੀਂ ਰੈਵਨਿਊ ਇਕੱਠਾ ਕਰਾਂਗੇ ਉਹਦੇ ਨਾਲ ਵਿਕਾਸ ਕਾਰਜ ਕਰਾਂਗੇ, ਕਰਜ਼ਾ ਅਸੀਂ ਨਵਾਂ ਬਿਲਕੁਲ ਵੀ ਨਹੀਂ ਲੈਣਾ, ਤੇ ਜਦੋਂ ਤੱਕ ਸਾਡੀ ਸਰਕਾਰ ਦਾ ਪਹਿਲਾ ਟੈਨਿਓਰ ਪੰਜ ਸਾਲ ਦਾ ਪੂਰਾ ਹੋਏਗਾ ਤੇ ਜਦੋਂ ਅਸੀਂ ਦੂਸਰੀ ਵਾਰ ਵੋਟਾਂ ਮੰਗਣ ਤੁਹਾਡੇ ਕੋਲੇ ਆਉਣਾ ਤੇ ਉਦੋਂ ਕਹਿੰਦੇ ਜਾਂ ਤੇ ਜਿਹੜਾ ਕਰਜ਼ਾ ਉਹ ਅੱਧਾ ਹੋ ਚੁੱਕਿਆ ਹੋਏਗਾ, ਠੀਕ ਹੈ ਜੀ, ਵੀ ਜਿੰਨਾ ਕਰਜ਼ਾ ਪੰਜਾਬ ਦੇ ਉੱਤੇ ਪਿਛਲਿਆਂ ਨੇ ਛੱਡਿਆ, ਜਿੰਨਾ ਪਿਆ ਸੀ ਉਹ ਜਿੰਨਾ ਕੈਰੀ ਫਾਰਵਰਡ ਹੋਇਆ, ਕਹਿੰਦੇ ਜਾਂ ਤਾਂ ਉਹ ਕਰਜ਼ਾ ਅੱਧਾ ਹੋ ਚੁੱਕਿਆ ਹੋਏਗਾ ਜਾਂ ਫਿਰ ਉਹ ਖਤਮ ਹੋਣ ਵਾਲਾ ਹੋਏਗਾ, ਕਿ ਸਾਡੀ ਸਰਕਾਰ ਇਸ ਤਰੀਕੇ ਦੇ ਨਾਲ ਕੰਮ ਕਰੂਗੀ।
ਹੂੰ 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 ਹੂੰ
ਪਰ ਕਹਿੰਦੇ ਦੋ ਸਾਲਾਂ ਦੇ ਵਿੱਚ ਇਹਨਾਂ ਨੇ ਉਹ ਵਾਅਦੇ ਤੇ ਤਾਂ ਖੜੇ ਨਹੀਂ ਸਗੋਂ ਉਹਦੇ ਉਲਟ ਹੋ ਕੇ ਇਹਨਾਂ ਨੇ ਸਾਡੀ ਸਰਕਾਰ ਦੇ ਪੰਜ ਸਾਲ ਦੇ ਕਰਜ਼ੇ ਦੇ ਨਾਲੋਂ ਵੀ ਵੱਧ ਕਰਜ਼ਾ ਦੋ ਸਾਲ ਚੁੱਕ ਲਿਆ। ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਬਿਆਨ ਅੱਜ ਦਾ ਜੀ। ਜੀ ਵਿਵੇਕ ਜੀ।
ਇੰਦਰ, ਆਪਾਂ ਚਲੋ ਉਹ ਵਿਰੋਧੀ ਧਿਰ ਦੇ ਨੇਤਾ ਨੇ, ਉਸ ਹਿਸਾਬ ਦੇ ਨਾਲ ਗੱਲ ਕਰਨਗੇ, ਠੀਕ ਹੈ, ਕਿਉਂਕਿ ਜੋ ਕੰਮ ਅੱਜ ਉਹਨਾਂ ਨੇ ਪਹਿਲਾਂ ਆਪਣੇ ਕਾਰਜਕਾਲ ਦੇ ਸਮੇਂ ਕੀਤੇ ਨੇ ਕਾਂਗਰਸੀਆਂ ਨੇ, ਉਹ ਅੱਜ ਇਹਨਾਂ ਨੂੰ ਜਿਹੜਾ ਨੇ ਉਹ ਮਾੜੇ ਲੱਗ ਰਹੇ ਨੇ, ਜੇ ਅੱਜ ਉਹ ਸੇਮ ਸਰਕਾਰ ਕਰ ਰਹੀ ਹੈ।
ਹੂੰ ਬਿਲਕੁਲ।
ਪਰ ਉੱਥੇ ਸੇਮ ਸਰਕਾਰ ਦਾ ਵੀ ਇਹ ਚੀਜ਼ ਬਣੀ ਹੈ ਕਿ ਇਹੀ ਕੰਮਾਂ ਨੂੰ ਭੰਡ ਕੇ ਤੁਸੀਂ ਸੱਤਾ ਦੇ ਵਿੱਚ ਆਏ ਹੋ।
ਹੂੰ
ਸੋ ਅੱਜ ਤੁਸੀਂ ਵੀ ਉਹੀ ਕੰਮ ਕਰ ਰਹੇ ਹੋ, ਦੋਨੇ ਪਾਸੇ ਉਹੀ ਹਿਸਾਬ ਹੈ।
ਬਿਲਕੁਲ, ਦੋਨੇ ਪਾਸੇ ਉਹੀ ਹਿਸਾਬ ਦੇ ਨਾਲ, ਹਾਂ, ਕਨਫਲਿਕਟ ਹੋ ਰਿਹਾ।
ਦੇਖੋ, ਮੈਂ ਹੁਣ ਕੁਝ ਕੁਝ ਬਿਆਨ ਜਿਹੜਾ ਨੇ ਉਹ ਡੀਕੋਡ ਕਰ ਦਿੰਦਾ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਇੱਕ ਤਾਂ ਇਹ ਛੋਟੀ ਜਿਹੀ ਗੱਲ ਦੇ ਲਈ ਜਹਾਜ਼ ਉਡਾ ਲੈਂਦੇ ਨੇ, ਕਹਿੰਦੇ ਕਿ ਦੋ ਘੰਟੇ ਦਾ ਰਸਤਾ ਦਿੱਲੀ, ਠੀਕ ਹੈ, ਤੇ ਦਿੱਲੀ ਜਿਹੜਾ ਹੈ ਉੱਥੇ ਜਾਇਆ ਜਾ ਸਕਦਾ, ਇਹ ਜਹਾਜ਼ ਉਡਾ ਲੈਂਦੇ ਨੇ, ਉਹਦੇ ਵਿੱਚ ਚਾਰ ਸੌ ਕਰੋੜ ਦਾ ਖਰਚਾ ਜਿਹੜਾ ਉਹ ਆ ਜਾਂਦਾ ਹੈ, ਫਿਰ ਇਹ ਇਹਨਾਂ ਦਾ ਚਾਰ ਚਾਲੀ ਲੱਖ ਦਾ ਗੇੜਾ ਪੈ ਜਾਂਦਾ, ਇਹ ਉਹ।
ਹਾਂਜੀ ਬਿਲਕੁਲ, ਇੱਕ ਹੋ ਗਿਆ। ਹੂੰ ਹੂੰ ਬਿਲਕੁਲ। ਹੂੰ
ਸੋ ਹੁਣ ਉਹੀ ਚੀਜ਼ਾਂ ਇਹ ਖੁਦ ਕਰ ਰਹੇ ਨੇ, ਠੀਕ ਹੈ।
ਬਿਲਕੁਲ, ਸਿਕਿਉਰਿਟੀ ਨੂੰ ਲੈ ਕੇ ਕਿਹਾ ਉਹ ਚੀਜ਼।
ਸਿਕਿਉਰਿਟੀ ਨੂੰ ਲੈ ਕੇ ਕਿਹਾ ਗਿਆ ਕਿ ਹਨਾ ਕਿ ਕੋਠੇ ਵਿਹੜੇ ਜਿੱਡੀਆਂ ਗੱਡੀਆਂ ਨੇ ਇਹਨਾਂ ਦੇ ਵਿੱਚ, ਪੰਜਾਹ ਪੰਜਾਹ ਉਹ ਨਾਲ ਜੋ ਜਾਂ ਤੁਰਦੇ ਨੇ।
ਹੂੰ ਹਾਂ, ਮੁਰਗੀ ਖਾਨਾ ਖੋਲ ਲੋ।
ਫਿਰ ਕਹਿੰਦੇ ਐਂਬੂਲੈਂਸ ਵੀ ਤੁਰ ਰਹੀ ਹੈ, ਫਾਇਰ ਬ੍ਰਿਗੇਡ ਵੀ ਤੁਰ ਰਹੀ ਹੈ।
ਹੂੰ,
ਉਹ ਕਾਫਲਾ ਘਟਿਆ ਕਿ ਅੱਗੇ ਨਾਲੋਂ ਵਧਿਆ?
ਵਧੀਆ। ਤੇ ਹਾਂਜੀ, ਬਿਲਕੁਲ।
ਠੀਕ ਹੈ, ਇੱਥੇ ਵੀ ਖਰਚੇ 'ਚ ਬੜਿਆ ਹੈ ਨਾ।
ਦੂਜਾ,
ਉਸ ਤੋਂ ਬਾਅਦ ਜਹਾਜ਼ ਜਿਹੜਾ ਆ, ਪਹਿਲਾਂ ਤਾਂ ਪੰਜਾਬ ਦੇ ਜਹਾਜ਼ ਦਿੱਲੀ ਜਾਂਦੇ ਹੁੰਦੇ ਸੀਗੇ ਜਾਂ ਫਿਰ ਹੋਰ ਕਿਤੇ ਪੰਜਾਬ ਦੇ ਵਿੱਚ ਘੁੰਮਦੇ ਹੁੰਦੇ ਸੀਗੇ, ਹੜ੍ਹ ਆ ਗਏ ਤਾਂ ਉਦੋਂ ਘੁੰਮ ਗਏ, ਹੈ ਨਾ।
ਹੂੰ ਹੂੰ
ਹੁਣ ਤਾਂ ਪੰਜਾਬ ਦੇ ਜਹਾਜ਼ ਜਿਹੜਾ ਨੇ ਹੋਰ ਸੂਬਿਆਂ 'ਚ ਵੀ ਜਾ ਰਹੇ ਨੇ, ਉਹ ਨਿੱਜੀ ਚੋਣ ਪ੍ਰਚਾਰ ਦੇ ਲਈ।
ਉਹ ਵੀ ਚੋਣ ਪ੍ਰਚਾਰ, ਨਿੱਜੀ ਚੋਣ ਪ੍ਰਚਾਰ ਵਾਸਤੇ, ਪਾਰਟੀ ਦੇ ਵਾਸਤੇ। ਹਾਂ,
ਸੋ ਉਹ ਵੀ ਇੱਕ ਬਜਟ ਦੇ ਉੱਤੇ ਬੋਝ ਪਾ ਰਹੇ ਨੇ। ਇਸ ਤੋਂ ਇਲਾਵਾ ਇਹ ਕਿਹਾ ਗਿਆ ਸੀਗਾ ਕਿ ਜਿਹੜੀਆਂ ਟੈਂਡਰ ਦਿੱਤੇ ਜਾਂਦੇ ਨੇ ਉਹਦੇ ਵਿੱਚ ਮੁੱਖ ਮੰਤਰੀ ਦਾ ਨਾਮ ਲਿਖਿਆ ਜਾਂਦਾ ਨੀਂਹ ਪੱਥਰਾਂ ਦੇ ਵਿੱਚ, ਫਿਰ ਉੱਥੇ ਹਲਕੇ ਵਾਲੇ ਵਿਧਾਇਕ ਦਾ ਨਾਮ ਲਿਖਿਆ ਜਾਂਦਾ, ਫਿਰ ਐਮਸੀਆਂ ਦਾ ਨਾਮ ਲਿਖਿਆ ਜਾਂਦਾ, ਇਹ ਉਹ ਕਹਿੰਦੇ, ਫਿਰ ਪੰਜਾਬ ਸਰਕਾਰ ਲਿਖਿਆ ਜਾਂਦਾ।
ਹੂੰ ਜੀ, ਹੂੰ ਬਿਲਕੁਲ।
ਕਹਿੰਦੇ ਉਹ ਚੀਜ਼ ਅਸੀਂ ਘੱਟ ਕਰ ਖਤਮ ਕਰਾਂਗੇ, ਮਿਸਤਰੀਆਂ ਦੇ ਨਾਂ ਲਿਖਿਆ ਕਰਾਂਗੇ, ਨਾਲ ਨੰਬਰ ਲਿਖਿਆ ਕਰਾਂਗੇ।
ਮਿਸਤਰੀਆਂ ਦੇ ਨਾਂ ਲਿਖਿਆ ਕਰਾਂਗੇ।
ਜੇਕਰ ਉਹ ਚੀਜ਼ ਖਰਾਬ ਹੋਈ ਤਾਂ ਉੱਥੇ ਫੋਨ ਲਾ ਕੇ ਪਹਿਲਾਂ ਮਿਸਤਰੀਆਂ ਨੂੰ ਗਾਲਾਂ ਕੱਢ ਲਿਓ।
ਹੂੰ, ਬਿਲਕੁਲ।
ਤੇ ਅੱਜ ਵੀ ਜਦੋਂ ਆਪਾਂ ਦੇਖਦੇ ਹਾਂ ਸ਼੍ਰੀ ਅਰਵਿੰਦ ਕੇਜਰੀਵਾਲ, ਸ਼੍ਰੀ ਮੁੱਖ ਮੰਤਰੀ ਭਗਵੰਤ ਮਾਨ, ਫਿਰ ਐਮ ਐਲ ਏ ਦਾ ਨਾਮ, ਫਿਰ ਐਮ ਪੀ ਦਾ ਨਾਮ, ਫਿਰ ਹੋਰ ਜਿਹੜੇ ਅਹੁਦੇਦਾਰ ਨੇ ਉਹਨਾਂ ਦਾ ਨਾਮ।
ਹੂੰ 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 ਬਿਲਕੁਲ
ਸੋ ਬਦਲਿਆ ਕੀ? ਉਹ ਤੋਂ ਉਹਨਾਂ ਤੋਂ ਜ਼ਿਆਦਾ ਸਕੀਮਾਂ ਦੀ ਸ਼ੁਰੂਆਤ ਕਰ ਰਹੇ ਨੇ ਇਹ, ਤੇ ਫਿਰ ਉਹਨਾਂ ਤੋਂ ਜ਼ਿਆਦਾ ਨੀਂਹ ਪੱਥਰ ਵੀ ਤਾਂ ਖੋਲ ਰਹੇ ਨੇ।
ਜੀ,
ਸੋ ਖਰਚਾ ਉੱਥੇ ਵੀ ਹੈ।
ਬਿਲਕੁਲ। ਹਾਂ,
ਫਿਰ ਇਵੈਂਟਸ ਦੇ ਉੱਤੇ ਆ ਜਾਓ, ਇਹ ਉਹੀ ਭਗਵੰਤ ਮਾਨ ਨੇ ਜਿਹੜੇ ਕਦੀ ਟਰਾਲੀਆਂ ਦੇ ਉੱਤੇ ਰਾਤ ਨੂੰ ਪਹੁੰਚ ਕੇ ਕਿਸੇ ਪਿੰਡ ਦੇ ਵਿੱਚ ਜਿਹੜੀਆਂ ਸਪੀਚਾਂ ਦੇ ਲੈਂਦੇ ਸੀਗੇ, ਫਿਰ ਉਦੋਂ ਕਹਿੰਦੇ ਸੀਗੇ ਕਿ ਦੇਖੋ ਮੈਂ ਤਾਂ ਰਾਤ ਨੂੰ ਵੀ ਆ ਗਿਆ।
ਹੂੰ ਹੂੰ ਹੂੰ
ਇੱਥੇ ਜਿਹੜੇ ਹੋਰ ਵਿਰੋਧੀ ਧਿਰ ਵਾਲੇ ਨੇ, ਮਤਲਬ ਉਸ ਸਮੇਂ ਦੇ ਕਾਂਗਰਸੀ ਅਕਾਲੀ ਜਿਹੜੇ ਮੁੱਖ ਮੰਤਰੀ ਸੀ, ਕਹਿੰਦੇ ਉਹ ਕਿਉਂ ਨਹੀਂ ਆਉਂਦੇ? ਕਿਉਂਕਿ ਪਤਾ ਹੈ ਕਿ ਹੁਣ ਲੋਕਾਂ ਨੇ ਫਿਰ ਚੜ੍ਹਨ ਨਹੀਂ ਦੇਣੇ ਜਹਾਜ਼ 'ਚ। ਫਿਰ ਇੱਕ ਗੱਲ ਹੋਰ ਇਹਨਾਂ ਦੀ ਫੇਮਸ ਹੋਈ ਸੀਗੀ, ਕਹਿੰਦੇ ਵੀ ਮੇਰੇ ਨਾਲ ਤਾਂ ਲੋਕ ਆ ਕੇ ਜੱਫੀਆਂ ਪਾ ਲੈਂਦੇ ਆ, ਉਹਨਾਂ ਦੇ ਨਾਲ ਹੱਥ ਮਿਲਾਉਣ ਲੱਗੇ ਵੀ ਡਰਦੇ ਆ ਕਿ ਕਿਤੇ ਹੱਥ ਮਿਲਾਉਣ ਤੋਂ ਬਾਅਦ ਉਂਗਲੀਆਂ ਚੈੱਕ ਕਰਦੇ ਕਿ ਕਿਤੇ ਉਂਗਲੀਆਂ ਉਂਗਲੀ ਤਾਂ ਨਹੀਂ ਲੈ ਗਏ।
ਹੂੰ ਜੀ
ਸੋ ਹੁਣ ਉਹੀ ਚੀਜ਼ਾਂ ਫਿਰ ਆਪ ਵੀ ਕਰ ਰਹੇ ਆ।
ਜੀ, ਹਾਂ,
ਫਿਰ ਇਹਨਾਂ ਦਾ ਇੱਕ ਸਭ ਤੋਂ ਬੜਾ ਬਿਆਨ ਸੀ ਇੰਦਰ ਕਿ ਅਸੀਂ ਖਰਚੇ ਘਟਾਵਾਂਗੇ, ਰੈਵਨਿਊ ਲਿਆਵਾਂਗੇ।
ਆਮਦਨ, ਬਿਲਕੁਲ।
ਸੋ ਹੁਣ ਖਰਚੇ ਤਾਂ ਘਟੇ ਨਹੀਂ, ਰੈਵਨਿਊ ਤਾਂ ਆਇਆ ਨਹੀਂ ਤੇ ਖਰਚੇ ਵੱਧ ਗਏ, ਉਲਟ ਹੋ ਗਿਆ, ਖਰਚੇ ਵੱਧ ਗਏ ਤੇ ਰੈਵਨਿਊ ਘਟ ਗਿਆ।
ਬਿਲਕੁਲ, ਉਹ ਉਲਟ ਹੋ ਗਿਆ। ਬਿਲਕੁਲ। ਇੱਕ ਹੂੰ
ਤੁਸੀਂ ਇਹ ਦੇਖੋ ਕਿ ਇਹ ਪਹਿਲਾਂ ਤਾਂ ਮੁੱਖ ਮੰਤਰੀ ਦੀ ਸਿਕਿਉਰਿਟੀ ਵਾਲੀ ਗੱਲ, ਹੁਣ ਤਾਂ ਮੁੱਖ ਮੰਤਰੀ ਦਾ ਛੱਡੋ, ਤੁਸੀਂ ਇੱਕ ਲੋਕਲ ਲੈਵਲ ਦਾ ਜੇਕਰ ਆਪਾਂ ਬੰਦਾ ਦੇਖ ਲਈਏ, ਉਹ ਵੀ ਗਨਮੈਨ ਚੁੱਕੀ ਫਿਰਦੇ ਨੇ, ਵਰਕਰ, ਠੀਕ ਹੈ ਜੀ।
ਜੀ, ਵਰਕਰ ਜੀ,
ਫਿਰ ਉਸ ਤੋਂ ਬਾਅਦ ਇਹਨਾਂ ਦੇ ਐਮ ਐਲ ਏਆਂ ਕੋਲ ਬਹੁਤ ਤਗੜੀ ਸਿਕਿਉਰਿਟੀ ਹੈ। ਫਿਰ ਜਿਹੜੇ ਹੁਣ ਮੰਤਰੀ ਨੇ ਉਹਨਾਂ ਨੂੰ ਨਵੀਆਂ ਗੱਡੀਆਂ, ਨਵੀਆਂ ਪਾਇਲਟਸ ਗੱਡੀਆਂ, ਸੋ ਉਹ ਵੀ ਖਰਚਾ ਵਧਿਆ ਆ।
ਗੱਡੀਆਂ, ਬਿਲਕੁਲ। ਹੂੰ,
ਸੋ ਖਰਚੇ ਘਟੇ ਨਹੀਂ, ਖਰਚੇ ਅੱਗੇ ਨਾਲੋਂ ਜ਼ਿਆਦਾ ਜਿਹੜਾ ਨੇ ਉਹ ਵੱਧ ਗਏ ਨੇ।
ਬਿਲਕੁਲ। ਤੇ ਇਹ ਹਾਂ, ਇਹਦੇ ਨਾਲ ਹੀ ਇੱਕ ਹੋਰ ਮੈਂ ਪੁਆਇੰਟ ਦੱਸਣਾ ਸੀ ਕਿ ਮੁੱਖ ਮੰਤਰੀ ਸਾਹਿਬ ਦੇ ਮੂੰਹੋਂ ਮੈਂ ਇਹ ਵੀ ਗੱਲ ਸੁਣੀ ਸੀ ਕਿ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਨੇ ਉਹ ਤੇ ਬਸ ਇੱਕ ਦੂਜੇ ਨੂੰ ਭੰਡਣ ਤੇ ਲੱਗੀਆਂ ਹੋਈਆਂ।
ਹੂੰ ਤੁਸੀਂ ਕੁਝ ਕਹਿ ਰਹੇ ਸੀਗੇ?
ਉਹ ਕਹਿੰਦੇ ਹੁਣ ਕੇਂਦਰ 'ਚ ਮੋਦੀ ਸੱਤਾ ਹੈ ਤੇ ਮੋਦੀ ਸੱਤਾ ਪਿਛਲੇ ਸੱਤਰ ਸਾਲ ਦੇ ਕਾਰਜਕਾਲ ਨੂੰ ਭੰਡੀ ਜਾਂਦੀ ਹੈ, ਆਪ ਉਹਨਾਂ ਨੇ ਕੀ ਕੀਤਾ ਉਹ ਦਿਖਾਉਣ ਤੋਂ ਉਹ ਡਰਦੇ ਨੇ, ਦਿਖਾਉਣ ਤਾਂ ਜੇ ਉਹਨਾਂ ਨੇ ਕੀਤਾ ਹੋਵੇ।
ਜੀ।
ਮੁੱਖ ਮੰਤਰੀ ਸਾਹਿਬ ਇਹ ਗੱਲਾਂ ਗੱਲਾਂ ਵੀ ਦੀ ਕਹਿੰਦੇ ਨੇ।
ਹੂੰ
ਹੁਣ ਬੀਤੇ ਦਿਨ ਵਿਰੋਧੀ ਧਿਰ ਨੇ ਦੋਸ਼ ਲਾਏ ਕਿ ਇਹ ਆਪ ਦਾ ਤਾਂ ਦੋ ਸਾਲ ਦਾ ਕੰਮ ਦਿਖਾ ਨਹੀਂ ਰਹੇ, ਪਰ ਸਾਡਾ ਪਿਛਲਾ ਪੰਜ ਸਾਲ ਦਾ ਜਿਹੜਾ ਕੰਮ ਹੈ ਉਹਨੂੰ ਭੰਡਣ ਦੇ ਉੱਤੇ ਲੱਗੇ ਹੋਏ ਨੇ। ਇਹ ਵੀ ਚੀਜ਼ ਜਿਵੇਂ ਉਹਨਾਂ ਨੇ ਕਿਹਾ ਸੀ ਉਹਦੇ ਬਿਲਕੁਲ ਉਲਟ ਹੋ ਗਈ ਆ। ਇਹ ਮੈਂ ਐਡ ਕਰਨੀ ਚਾਹੁੰਦਾ ਸੀ ਜੀ।
ਜੀ। ਅੱਜ ਕਿੰਨੀ ਤਰੀਕ ਹੋ ਗਈ ਆ? ਸੱਤ ਸੱਤ ਛੇ ਸੱਤ ਹੈ ਨਾ।
ਅੱਛਾ, ਸੱਤ ਹੋ ਗਈ। ਹੂੰ
ਤੇ ਉਸ ਤੋਂ ਪਹਿਲਾਂ ਆਪਾਂ ਜੇਕਰ ਦੇਖਿਆ ਛੇ ਹੈ, ਅੱਜ ਛੇ ਹੈ।
ਜੀ।
ਹਾਂ, ਕੱਲ ਬਜਟ ਪੇਸ਼ ਹੋਇਆ ਪੰਜ ਨੂੰ, ਹਾਂ ਅੱਜ ਛੇ ਹੈ।
ਅੱਜ ਜੀ ਫਿਰ ਮੇਰੀ ਘੜੀ ਗਲਤ ਹੈ ਹਿਸਾਬ ਦੇ ਨਾਲ, ਮੈਂ ਸੱਤ ਦਿਖਾ ਰਹੀ ਹੈ।
ਹਾਂ, ਨਹੀਂ ਨਹੀਂ ਛੇ ਹੈ ਅੱਜ, ਛੇ।
ਛੇ ਜੀ ਕਨਫਰਮ ਕਰਦੇ ਹਾਂ,
ਹਾਂ, ਅੱਜ ਛੇ ਤਰੀਕ ਹੈ ਤੇ ਹਾਂ ਅੱਜ ਛੇ ਤਰੀਕ ਹੈ ਤੇ ਆਪਾਂ ਜੇਕਰ ਹੁਣ ਗੱਲ ਕਰੀਏ ਤਾਂ ਦਸ ਦਿਨਾਂ ਬਾਅਦ ਪੂਰੇ ਦੋ ਸਾਲ ਹੋ ਜਾਣੇ ਨੇ ਸੱਤਾ ਦੇ ਵਿੱਚ ਆਏ ਆਮ ਆਦਮੀ ਪਾਰਟੀ ਨੂੰ, ਕਿਉਂਕਿ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਹੁੰ ਚੁੱਕੀ ਗਈ ਸੀ ਖਟਕੜ ਕਲਾਂ ਦੇ ਵਿੱਚ ਜਾ ਕੇ।
ਛੇ, ਓਕੇ ਠੀਕ ਹੈ ਜੀ, ਮੈਂ ਘੜੀ ਬਾਅਦ ਚ। ਹੂੰ ਜੀ ਜੀ ਹੂੰ
ਤੇ ਜੇਕਰ ਉਹ ਦੋ ਸਾਲ ਦੇ ਸਮੇਂ ਨੂੰ ਆਪਾਂ ਦੇਖੀਏ, ਸੋ ਉਹ ਤੋਂ ਚੋਣਾਂ ਤੋਂ ਪਹਿਲਾਂ ਜਿਹੜਾ ਭੰਡ ਲਿਆ, ਸਰਕਾਰ ਨੂੰ ਭੰਡ ਲਿਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸੱਤਾ ਲੋਕਾਂ ਨੇ ਦੇਖੀ ਨਹੀਂ ਸੀ ਕਿ ਹਾਂ ਇਹਨਾਂ ਦੇ ਜਿਹੜਾ ਆ ਕਿਵੇਂ ਸਰਕਾਰ ਚਲਾਣਗੇ, ਕੀ ਇਹਨਾਂ ਦੇ ਜਿਹੜਾ ਨੇ ਉਹ ਹਨਾ ਤਰੀਕਾ ਨਹੀਂ ਪਤਾ।
ਹੂੰ ਹਾਂ, ਇਹਨਾਂ ਦਾ ਤਰੀਕਾ ਨਹੀਂ ਲੋਕਾਂ ਨੂੰ ਪਤਾ।
ਸੋ ਉਸ ਵੇਲੇ ਵੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਜਿਹੜਾ ਆ ਕਿ ਨਾਟ ਨਾਨ ਟ੍ਰੇਨਿੰਗ ਕਹਿ ਸਕਦੇ ਹਾਂ, ਨਾਟ ਟ੍ਰੇਨਡ ਹਨਾ ਬੰਦੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਐਕਸਪੀਰੀਅੰਸ ਨਹੀਂ ਸੀਗਾ ਕਿ ਹਾਂ ਜੇਕਰ ਤੁਸੀਂ ਮੁੱਖ ਮੰਤਰੀ ਬਣਦੇ ਹੋ ਤਾਂ ਤੁਹਾਨੂੰ ਇੱਕ ਪ੍ਰੋਟੋਕੋਲ ਦੇ ਨਾਲ ਚੱਲਣਾ ਪੈਂਦਾ।
ਹੂੰ ਹੂੰ ਨੌਨ ਟ੍ਰੇਨਿੰਗ, ਬਿਲਕੁਲ ਜੀ, ਹੂੰ
ਸੋ ਜਦੋਂ ਤੁਸੀਂ ਐਮ ਪੀ ਹੋ ਜਾਂ ਐਮ ਐਲ ਏ ਹੋ, ਤੁਸੀਂ ਆਪਣਾ ਕਿਤੇ ਇੱਧਰ ਉੱਧਰ ਹੋ ਸਕਦੇ ਹੋ, ਪਰ ਜਦੋਂ ਤੁਸੀਂ ਸੀ ਐਮ ਬਣ ਗਏ ਤਾਂ ਤੁਹਾਡੀ ਸਿਕਿਉਰਿਟੀ ਦਾ ਸਾਰਾ ਕੰਮ ਜਿਹੜਾ ਆ ਉਹ ਸਿਕਿਉਰਿਟੀ ਏਜੰਸੀਜ਼ ਜਿਹੜੀਆਂ ਨੇ ਉਹ ਤੁਹਾਡੀਆਂ ਸਾਂਭਦੀਆਂ ਨੇ।
ਬਿਲਕੁਲ
ਫਿਰ ਉਹ ਤੁਹਾਨੂੰ ਦੱਸਣਗੀਆਂ ਕਿ ਹਾਂਜੀ ਤੁਸੀਂ ਸੱਜੇ ਜਾਣਾ ਕਿ ਖੱਬੇ ਜਾਣਾ, ਠੀਕ ਹੈ।
ਬਿਲਕੁਲ, ਡੈਫੀਨੇਟਲੀ, ਹਾਂ, ਇਹ ਪ੍ਰੋਟੋਕੋਲ ਹੁੰਦਾ ਹੀ ਹੈ।
ਤੇ ਉਹ ਤੋਂ ਹਾਂ ਤੇ ਫਿਰ ਤੁਸੀਂ ਜਹਾਜ਼ 'ਚ ਸਫ਼ਰ ਕਰਨਾ ਕਿ ਗੱਡੀ 'ਚ ਸਫ਼ਰ ਕਰਨਾ, ਕਿਉਂਕਿ ਬਹੁਤ ਵਾਰ ਇਹ ਵੀ ਹੋ ਜਾਂਦਾ ਕਿ ਸਾਨੂੰ ਇਸ ਲਾਈਨ ਦੇ ਉੱਤੇ ਚੱਲਾਂਗੇ ਸਾਨੂੰ ਟ੍ਰੈਫਿਕ ਮਿਲੇਗਾ, ਫਿਰ ਆਹ ਸਭ ਤੋਂ ਡੇਂਜਰਸ ਏਰੀਆ ਹੈ, ਇੱਥੇ ਧਰਨਾ ਲੱਗਾ ਹੋਇਆ, ਜੇਕਰ ਆਪਾਂ ਜਾਵਾਂਗੇ ਸਾਡੇ 'ਤੇ ਹਮਲਾ ਹੋ ਸਕਦਾ, ਸਾਡਾ ਵਿਰੋਧ ਹੋ ਸਕਦਾ।
ਹੂੰ ਹੂੰ
ਸੋ ਇਸ ਤੋਂ ਬੈਟਰ it's better ਕਿ ਤੁਸੀਂ ਹੈਲੀਕਾਪਟਰ ਨਾਲ ਹੀ ਫਲਾਈ ਕਰਕੇ ਚਲੇ ਜਾਓ ਉੱਥੇ, ਹੈ ਨਾ, ਆਪਾਂ ਜਲਦੀ ਪਹੁੰਚ ਜਾਂਗੇ, ਮੀਟਿੰਗ 'ਚ ਫਸ ਗਏ।
ਹੂੰ ਹੂੰ
ਸੋ ਇੱਕ ਤਾਂ ਇਹ ਹੋ ਸਕਦਾ ਕਿ ਉਸ ਵੇਲੇ ਪਤਾ ਨਹੀਂ ਸੀ, ਜਾਂ ਫਿਰ ਦੂਸਰੀ ਗੱਲ ਇਹ ਹੋ ਸਕਦੀ ਹੈ ਜੋ ਹੁਣ ਬੀਬਾ ਜਿਹੜੀ ਅਨਮੋਲ ਗਗਨ ਮਾਨ ਕਰ ਗਈ।
ਜੀ ਹੂੰ
ਅਨਮੋਲ ਗਗਨ ਮਾਨ ਨੇ ਕੀ ਕਿਹਾ ਕਿ ਜੋ ਪਹਿਲਾਂ ਐ ਚੁਟਕੀ ਦਾਂਗੇ, ਕੈਪਟਨ ਸਾਹਿਬ ਤੁਸੀਂ ਅਸਤੀਫਾ ਦੇ ਦਿਓ, ਅਸੀਂ ਐ ਐਮ ਐਸ ਪੀ ਦਾਂਗੇ, ਹੈ ਨਾ, ਸਾਨੂੰ ਪਤਾ ਕਿੱਥੋਂ ਦੇਣੀ ਹੈ, ਸਾਡੇ ਅਰਵਿੰਦ ਕੇਜਰੀਵਾਲ ਜੀ ਨੇ ਡਿਊਟੀ ਲਾਤੀ ਉੱਥੇ, ਸਵਾਮੀਨਾਥਨ ਰਿਪੋਰਟ ਅਸੀਂ ਲਾਗੂ ਕਰ ਸਕਦੇ ਹਾਂ।
ਹੂੰ ਹੂੰ
ਹੁਣ ਕਹਿ ਰਹੇ ਸਵਾਮੀਨਾਥਨ ਰਿਪੋਰਟ ਸਟੇਟ ਦਾ ਸਬਜੈਕਟ ਹੈ ਹੀ ਨਹੀਂ, ਖੇਤੀ ਸਟੇਟ ਦਾ ਸਬਜੈਕਟ ਹੀ ਨਹੀਂ ਹੈ।
ਬਿਲਕੁਲ
ਫਿਰ ਜਦੋਂ ਪੱਤਰਕਾਰ ਨੇ ਪੁੱਛਿਆ ਕਿ ਭੈਣ ਜੀ ਤੁਸੀਂ ਕਿਹਾ ਸੀ ਇਹ, ਕਹਿੰਦੇ ਵੀ ਅਸੀਂ ਜਜ਼ਬਾਤੀ ਹੋ ਕੇ ਕਹਿਤਾ ਸੀ, ਅਸੀਂ ਐਮ ਐਸ ਪੀ ਨਹੀਂ ਦੇ ਸਕਦੇ। ਫਿਰ ਕੇਂਦਰ ਨੇ ਪ੍ਰਤੀਕਿਰਿਆ ਦੇ ਦਿੱਤੀ ਕਿ ਭਾਈ ਤੁਸੀਂ ਦੇ ਸਕਦੇ ਹੋ, ਹਰਿ ਹਾਂ ਤੇ ਹਾਂ ਹਰਿਆਣਾ ਚੌਦਾਂ ਤੇ ਦੇ ਰਿਹਾ ਫਸਲਾਂ ਤੇ ਤੁਸੀਂ ਫਿਰ ਵੀ ਦੋ ਤੇ ਦੇ ਰਹੇ ਹੋ।
ਬਿਲਕੁਲ। ਸੀਐਮ ਮਾਨ ਵੀ ਮੁੱਕ ਮੁੱਕਰ ਗਏ ਇੱਕ ਹਿਸਾਬ ਦੇ ਨਾਲ ਉਹ ਬਿਆਨ ਤੋਂ ਜੀ।
ਤੇ ਫਿਰ ਇਸ ਤਰੀਕੇ ਦੀਆਂ ਤਲਖੀਆਂ ਵਧੀਆਂ।
ਹੂੰ
ਸੋ ਇਹ ਕਦੀ ਕਦੀ ਹੋ ਜਾਂਦਾ ਇੰਦਰ ਕਿ ਕਈ ਵਾਰ ਐਕਸਪੀਰੀਅੰਸ ਵੀ ਨਹੀਂ ਹੁੰਦਾ ਤੇ ਕਈ ਵਾਰ ਸਾਡੇ ਸਿਰਫ ਜਿਹੜਾ ਨੇ ਉਹ ਆਪਾਂ ਜਜ਼ਬਾਤੀ ਹੋ ਕੇ ਗੱਲਾਂ ਕਰ ਜਾਂਦੇ ਆ, ਜੋ ਬੀਬਾ ਜੀ ਨੇ ਖੁਦ ਐਕਸੈਪਟ ਕੀਤਾ ਕਿ ਸਾਡੇ ਤੇ ਕਈ ਵਾਰ ਇਦਾਂ ਦੇ ਜਜ਼ਬਾਤ ਹੀ ਭਾਰੂ ਪੈ ਜਾਂਦੇ ਨੇ ਕਿ ਸਾਨੂੰ ਇਹ ਲੱਗਦਾ ਕਿ ਹਾਂ ਸਾਡੇ ਕੋਲ ਜੇ ਹਰਾ ਪੈਨ ਆ ਗਿਆ ਤਾਂ ਆਹ ਕੰਮ ਤਾਂ ਅਸੀਂ ਪਟਾਕ ਤਾਂ ਨਹੀਂ ਕਰ ਦਾਂਗੇ, ਪਰ ਫਿਰ ਉਹ ਤਾਂ ਬਾਅਦ ਚ ਪਤਾ ਲੱਗਦਾ ਕਿ ਹਾਂ ਉਹ ਮੈਟਰ highcourt ਦੇ ਵਿੱਚ ਆ, ਸਬ ਜੁਡੀਸ਼ੀਅਸ ਹੈ, ਫਿਰ ਉੱਥੇ ਜਾ ਕੇ ਫਿਰ ਉੱਥੇ ਮੱਥਾ ਮਾਰਾਂਗੇ, ਫਿਰ ਉਹਦੇ ਵਿੱਚ ਇਹ ਵੀ ਨਹੀਂ ਪਤਾ ਕਿ ਸਾਹਮਣੇ ਵਾਲਾ ਸਟੇ ਨਾ ਲੈ ਜਾਏ, ਫਿਰ ਉਹ ਮਸਲਾ ਉੱਥੇ ਅੜ ਜਾਂਦਾ।
ਹੂੰ ਬਿਲਕੁਲ, ਜਜ਼ਬਾਤ ਵੀ ਭਾਰੂ ਹੋ ਜਾਂਦੇ, ਬਿਲਕੁਲ। ਹੂੰ ਹੂੰ ਬਿਲਕੁਲ ਹੂੰ ਬਿਲਕੁਲ ਹੂੰ
ਸੋ ਬਹੁਤ ਸਾਰੇ ਪਹਿਲੂ ਹੁੰਦੇ ਨੇ, ਸ਼ਾਇਦ ਜਾਂ ਤਾਂ ਐਕਸਪੀਰੀਅੰਸ ਨਹੀਂ ਸੀਗਾ ਉਸ ਵੇਲੇ ਕਿ ਹਾਂ ਉਸ ਕੁਰਸੀ ਤੇ ਬੈਠ ਕੇ ਆਹ ਚੀਜ਼ਾਂ ਸਾਡੇ ਨਾਲ ਚੱਲਣਗੀਆਂ, ਜਾਂ ਫਿਰ ਇਹ ਹੋ ਸਕਦਾ ਕਿ ਹਾਂ ਫਿਰ ਉਹੀ ਫੋਕੇ ਫੈਂਟਰੀ ਸੀਗੇ ਤੇ ਜਜ਼ਬਾਤੀ ਹੋ ਕੇ ਗੱਲਾਂ ਕਰ ਲਈਆਂ ਸੀਗੀਆਂ।
ਹੂੰ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਵਿਵੇਕ ਜੀ ਪੂਰੀ ਜਾਣਕਾਰੀ ਦੇਣ ਦੇ ਲਈ।
ਧੰਨਵਾਦ,
ਸੋ ਇਸ ਤਰੀਕੇ ਦੇ ਨਾਲ ਅਸੀਂ ਦਿਨ ਭਰ ਦੀਆਂ ਸੁਰਖੀਆਂ ਦੇ ਉੱਤੇ ਚਰਚਾ ਕਰਦੇ ਰਹਿੰਦੇ ਹਾਂ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਸ ਤਰੀਕੇ ਦਾ ਲੱਗਿਆ ਤਾਂ ਜ਼ਰੂਰ ਕਮੈਂਟ ਕਰਕੇ ਤੁਸੀਂ ਸਾਨੂੰ ਦੱਸ ਸਕਦੇ ਹੋ। ਤੁਸੀਂ ਜੁੜੇ ਸੀ Sky News Punjab ਦੇ ਨਾਲ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।